ਅੱਜ ਦੋ ਸਬ ਤਹਿਸੀਲਾਂ ਦਾ ਉਦਘਾਟਨ ਰੱਖਿਆ ਸੀ। ਇਸ ਤੋਂ ਪਹਿਲਾਂ ਮੈਂ ਅਹਿਮਦਗੜ੍ਹ ਜਾ ਕੇ ਆਇਆ, ਜਿੱਥੇ ਬੜੀ ਸ਼ਾਨਦਾਰ ਸਬ ਤਹਿਸੀਲ ਦੀ ਬਿਲਡਿੰਗ ਬਣੀ ਹੈ। ਉਹਦੇ ਵਿੱਚ ਫਰਦ ਕੇਂਦਰ ਹੈ, ਉਹਦੇ ਵਿੱਚ ਪਟਵਾਰਖਾਨਾ ਵੀ ਹੈ, ਉਹਦੇ 'ਚ ਐਸਡੀਐਮ ਸਾਹਿਬ ਦਾ ਦਫ਼ਤਰ ਵੀ ਹੈ, ਐਸਡੀਐਮ ਸਾਹਿਬ ਦੀ ਕੋਰਟ ਵੀ ਹੈ, ਡੀਐਸਪੀ ਦਾ ਦਫ਼ਤਰ ਵੀ ਹੈ, ਲੋਕਾਂ ਦੇ ਵਾਸਤੇ ਉਡੀਕ ਘਰ ਵੀ ਬਣਾਏ ਗਏ ਨੇ, ਪਾਣੀ ਦਾ ਪ੍ਰਬੰਧ ਹੈ, ਬਾਥਰੂਮਾਂ ਦਾ ਪ੍ਰਬੰਧ ਹੈ। ਬੜੀ ਸ਼ਾਨਦਾਰ ਬਿਲਡਿੰਗ ਹੈ ਤੇ ਬਿਲਕੁਲ ਸੇਮ ਹੀ ਡਿਜ਼ਾਈਨ ਸਾਰੇ ਪੰਜਾਬ 'ਚ ਅਸੀਂ ਸੇਮ ਹੀ ਕੀਤਾ ਹੈ, ਇੱਕੋ ਜਿਹਾ। ਅਮਰਗੜ੍ਹ ਦੇ ਵਿੱਚ ਉਦਘਾਟਨ ਹੋਇਆ, ਉਹੀ ਸਹੂਲਤਾਂ ਇੱਥੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਫੈਸਲਾ ਕੀਤਾ ਕਿ ਸਰਕਾਰੀ ਬਿਲਡਿੰਗਾਂ ਦੀਆਂ ਜਿਹੜੀਆਂ ਇੱਟਾਂ ਨੇ, ਉਹ ਲਾਲ ਜਿਹੇ ਰੰਗ ਦੀਆਂ ਨਹੀਂ ਹੋਣੀਆਂ ਚਾਹੀਦੀਆਂ। ਉਹ ਲਾਲ ਜਿਹਾ ਰੰਗ ਐਂ ਲੱਗਦਾ ਜਿਵੇਂ ਲੋਕਾਂ ਦਾ ਖੂਨ ਹੋਵੇ। ਡਰਦੇ ਹਾਂ ਆਪਾਂ, ਡਰਦੇ ਹਾਂ ਔਰ ਉਸ ਰੰਗ ਤੋਂ। ਤੁਸੀਂ ਜਾ ਕੇ ਦੇਖ ਕੇ ਆਇਓ, ਲਾਲ ਰੰਗ ਦੀ ਤੁਹਾਨੂੰ ਕੋਈ ਇੱਟ ਨਹੀਂ ਮਿਲੂਗੀ। ਤੁਹਾਨੂੰ ਬੜੀਆਂ ਸ਼ਾਨਦਾਰ ਬਿਲਡਿੰਗਾਂ ਲੱਗਣਗੀਆਂ। ਪਹਿਲਾਂ ਕੀ ਹੁੰਦਾ ਸੀ, ਕਚਹਿਰੀ 'ਚ ਵੜਨ ਵੇਲੇ ਬੰਦੇ ਦਾ ਮੂਡ ਖਰਾਬ, ਜੇ ਅੰਦਰ ਵੜ ਜੇ, ਅੰਦਰ ਹਰੇਕ ਕਮਰੇ 'ਚ ਜਾਣ ਵੇਲੇ ਮੂਡ ਖਰਾਬ, 2-3 ਵਜੇ ਤੱਕ ਉਹਨੂੰ ਨਿਚੋੜ ਲੈਂਦੇ ਸੀ ਨਿੰਬੂ ਵਾਂਗੂ, ਤੇ ਫਿਰ ਬਸ ਇਹੀ ਉਹ ਅਰਦਾਸ ਕਰਦਾ ਸੀ ਕਿ ਇਸ ਬਿਲਡਿੰਗ 'ਚੋਂ ਨਿਕਲ ਜੀਏ ਸੁੱਖੀ ਸਾਂਦੀ, ਕਿਉਂਕਿ ਜਿਹੜੇ ਦਫ਼ਤਰ 'ਚ ਵੀ ਜਾਂਦਾ ਸੀ, ਜਿਹੜੇ ਅਫਸਰ ਕੋਲੇ ਜਾਂਦਾ ਸੀ, ਲੁੱਟਦੇ ਸੀਗੇ। ਹੁਣ ਸਭ ਕੁਝ ਆਨਲਾਈਨ ਹੈ। ਤੁਸੀਂ ਫਰਦ ਘਰੇ ਬੈਠੇ ਵੀ ਕੱਢ ਸਕਦੇ ਹੋ, ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ, ਜਾਂ ਇੱਥੇ ਸਾਂਝ ਕੇਂਦਰ ਹੈ, ਸਾਂਝ ਕੇਂਦਰ 'ਚ ਰਜਿਸਟਰੀ ਲਿਖਾ ਸਕਦੇ ਹੋ। ਔਰ ਤੁਹਾਨੂੰ ਟਾਈਮ ਮਿਲੂਗਾ ਕਿ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ, ਤੁਹਾਡੀ ਰਜਿਸਟਰੀ ਹੋਊਗੀ। ਐਸਡੀਐਮ ਸਾਹਿਬ ਤੁਹਾਡੇ ਕੰਮ ਦਾ ਟਾਈਮ ਦੇਣਗੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ। ਜਾਣ ਸਾਰ ਤੁਹਾਨੂੰ ਪਰਚੀ ਮਿਲੂਗੀ ਵੀ ਤੁਹਾਡਾ 14ਵਾਂ ਨੰਬਰ ਹੈ ਜੀ। ਡਿਜੀਟਲ ਜਿਵੇਂ ਅੰਬੈਸੀਆਂ 'ਚ ਹੁੰਦਾ ਜਾਂ ਬਾਹਰਲੇ ਮੁਲਕਾਂ 'ਚ ਹੁੰਦਾ, ਉੱਥੇ 12ਵਾਂ ਨੰਬਰ ਚੱਲ ਰਿਹਾ ਦਾ ਮਤਲਬ ਤੁਹਾਨੂੰ ਪਤਾ ਹੈ ਕਿ 2 ਤੋਂ ਬਾਅਦ ਮੇਰਾ ਨੰਬਰ ਆ ਜਾਊਗਾ। ਨਹੀਂ ਤਾਂ ਕਚਹਿਰੀਆਂ 'ਚ ਖੱਜਲ ਖੁਆਰੀਆਂ ਹੋਈ ਜਾਂਦੀਆਂ ਸੀ, ਦਾੜ੍ਹੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚਹਿਰੀਆਂ ਦੇ ਗੇੜੇ ਮਾਰ ਮਾਰ ਕੇ।
ਇਹ ਗੀਤਾਂ 'ਚ ਹੀ ਕਿਹਾ ਜਾਂਦਾ, ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ। ਜਿਨ੍ਹਾਂ ਦੇ ਕਚਹਿਰੀਆਂ 'ਚ ਕੇਸ ਚੱਲਦੇ ਨੇ, ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਜੀ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਉਹਨਾਂ ਦੇ। ਸੋ ਅਸੀਂ ਪੰਜਾਬ ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਹਾਂ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਘਟਾਇਆ ਜਾ ਸਕੇ।